ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਆਂਗੇ ਵੀ ਕਣਕ ਦੇ ਵਿੱਚ ਆਪਣੇ ਨਦੀਨ ਹੈ, ਗੁੱਲੀ ਡੰਡਾ ਹੈ, ਤੇ ਗੁੱਲੀ ਡੰਡੇ ਦੇ ਨਾਲ ਨਾਲ ਕਈ ਕਿਸਾਨ ਵੀਰ ਪੁੱਛਦੇ ਨੇ ਵੀ ਆਪਾਂ ਪਹਿਲਾਂ ਸਪਰੇਅ ਕਰੀਏ ਜਾਂ ਆਪਾਂ ਯੂਰੀਆ ਪਾਈਏ, ਜਾਂ ਫਿਰ ਸਪਰੇਅ ਕਰਨ ਤੋਂ ਬਾਅਦ ਆਪਾਂ ਕਿੰਨੇ ਦਿਨ ਬਾਅਦ ਯੂਰੀਏ ਦੀ ਡੋਜ਼ ਦੇ ਸਕਦੇ ਹਾਂ। ਇਹਦੇ ਬਾਰੇ ਅੱਜ ਆਪਾਂ ਵੀਡੀਓ 'ਚ ਗੱਲ ਕਰ ਦਿਆਂਗੇ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਆਪਾਂ ਗੁੱਲੀ ਡੰਡੇ ਦੀ ਗੱਲ ਕਰੀਏ, ਨਦੀਨਾਂ ਦੀ ਹੋਰ ਕਣਕ ਦੇ ਵਿੱਚ ਗੱਲ ਕਰੀਏ, ਤਾਂ ਗੁੱਲੀ ਡੰਡਾ ਜਿਹੜਾ ਕਣਕ ਦੇ ਨਾਲ ਹੀ ਜਿਹੜਾ ਉੱਗ ਪੈਂਦਾ ਤੇ ਉੱਗਣ ਦੇ ਨਾਲ ਨਾਲ ਜਿਉਂ-ਜਿਉਂ ਆਪਾਂ ਕਣਕ ਨੂੰ ਖੁਰਾਕ ਦਿੰਦੇ ਆਂਗੇ, ਚਾਹੇ ਆਪਾਂ ਫਾਸਫੋਰਸ ਹੈ, ਚਾਹੇ ਆਪਾਂ ਪੋਟਾਸ਼ ਦਿੰਦੇ ਹਾਂ, ਚਾਹੇ ਸਲਫਰ ਪਾਉਂਦੇ ਹਾਂ ਤੇ ਜਾਂ ਨਾਈਟ੍ਰੋਜਨ ਤੱਤ ਜਿਹਨੂੰ ਆਪਾਂ ਯੂਰੀਆ ਕਹਿੰਦੇ ਆਂਗੇ, ਉਹਦੇ ਨਾਲ ਹੀ ਨਾਲ ਹੀ ਇਹ ਜਿਹੜਾ ਆਪਦਾ ਇਹ ਖੁਰਾਕ ਹੈ ਜਿਹੜੀ ਵਾਹਣ ਦੇ ਵਿੱਚ ਉਹ ਲੈਂਦਾ ਰਹਿੰਦਾ ਹੈਗਾ। ਤੇ ਜੇ ਨਦੀਨ ਆਪਣੇ ਬਿਲਕੁਲ ਨਾ ਹੋਣ ਕਣਕ ਦੇ ਵਿੱਚ, ਤਾਂ ਆਪਾਂ ਨੂੰ ਲੱਗਦਾ ਵੀ ਪੂਰੀ ਜਿਹੜੀ ਖੁਰਾਕ ਹੈ ਕਣਕ ਨੂੰ ਉਹ ਮਿਲ ਜਾਂਦੀ ਹੈਗੀ। ਤੇ ਹੁਣ ਆਪਾਂ ਸੋਚਦੇ ਹਾਂ ਵੀ ਇਸ ਵਾਰ ਜਿਹੜਾ ਮੀਂਹ ਪੈ ਗਿਆ, ਮੀਂਹ ਦੇ ਨਾਲ ਨਾਲ ਵਾਹਣ ਗਿੱਲੇ ਨੇ, ਗਿੱਲੇ ਦੇ ਵਿੱਚ ਕਣਕਾਂ ਥੋੜ੍ਹੀਆਂ ਜਿਹੀਆਂ ਪੀਲਕ ਫੜ ਗਈਆਂ ਤੀਆਂ, ਕਿਉਂਕਿ ਵਾਹਣ ਬੱਤ ਨਹੀਂ ਆਇਆ ਹੈਗਾ, ਕਿਉਂਕਿ ਮੌਸਮ ਹੈ ਜਿਹੜਾ ਮੀਂਹ ਵਾਲਾ ਮਾਹੌਲ ਜਨਵਰੀ ਮਹੀਨੇ ਦੇ ਵਿੱਚ ਇਹਦੀ ਸ਼ੁਰੂਆਤ ਹੈ ਜਿਹੜੀ ਚੱਲ ਪਈ ਤੀ। ਤੇ ਹੁਣ ਲੋਹੜੀ ਵਾਲੇ ਦਿਨ ਤੇ ਲੋਹੜੀ ਦੇ ਮਗਰੋਂ ਦੋ ਤਿੰਨ ਕੁ ਦਿਨ ਧੁੱਪਾਂ ਲੱਗੀਆਂ ਨੇ ਤੇ ਉਹਦੇ ਨਾਲ ਵੇਖ ਸਕਦੇ ਹੋ ਵੀ ਕਣਕ ਹੈ ਜਿਹੜੀ ਬਿਲਕੁਲ ਆਪਣੀ ਸਾਰੀ ਕਿਸਾਨ ਵੀਰਾਂ ਦੀਆਂ ਕਣਕਾਂ ਬਿਲਕੁਲ ਕਾਲੀਆਂ ਹੋ ਗਈਆਂ। ਹੁਣ ਕਈ ਕਿਸਾਨ ਵੀਰ ਪੁੱਛਦੇ ਨੇ ਵੀ ਪਹਿਲਾਂ ਆਪਾਂ ਸਪਰੇਅ ਕਰੀਏ ਜਾਂ ਫਿਰ ਕਣਕ ਦਾ ਯੂਰੀਆ ਜਿਹੜਾ ਉਹ ਪੂਰਾ ਕਰੀਏ। ਕਿਸਾਨ ਭਰਾਵੋ, ਦੇਖੋ, ਆਪਾਂ ਤਾਂ ਆਪੋ ਆਪਣੀ ਜਿਹੜੀ ਸਲਾਹ ਹੈ ਹਰੇਕ ਕਿਸਾਨ ਨੇ ਕਰਨੀ ਤਾਂ ਆਪਦੀ ਮਰਜ਼ੀ ਹੈ। ਜਾਣੀ ਮੇਰੇ ਮੁਤਾਬਕ ਤਾਂ ਵੀ ਪਹਿਲਾਂ ਸਪਰੇਅ ਤੋਂ ਪਹਿਲਾਂ ਜੇ ਆਪਾਂ ਦੇਖੀਏ ਤਾਂ ਵਾਹਣ ਥੋੜ੍ਹਾ ਜਿਹਾ ਹਲੇ ਆਪਣਾ ਗਿੱਲਾ ਹੈਗਾ, ਕਿਉਂਕਿ ਦੋ ਕੁ ਦਿਨ ਧੁੱਪ ਪਈ ਹੈ ਤੇ ਹਵਾ ਚੱਲੀ ਹੈ ਤੇ ਇਹਦੇ ਨਾਲ ਪੈਤਰਾ ਜਿਹਾ ਕਣਕਾਂ ਦੇ ਵਿੱਚ ਹੋ ਗਿਆ। ਤੇ ਇਸ ਕਰਕੇ ਕਿਉਂਕਿ ਨਾਈਟ੍ਰੋਜਨ ਤੱਤ ਦੀ ਜਿਹੜੀ ਕਣਕ ਨੂੰ ਬਹੁਤ ਜ਼ਿਆਦਾ ਜਿਹੜੀ ਜ਼ਰੂਰਤ ਹੈ, ਵੀ ਨਾਈਟ੍ਰੋਜਨ ਤੱਤ ਹੈ ਜਿਹੜਾ ਆਪਾਂ ਕਣਕ ਦਾ ਬਿਲਕੁਲ ਲੇਟ ਨਾ ਕਰੀਏ, ਕਿਉਂਕਿ ਕਣਕਾਂ ਹੁਣ ਆਪਦੇ ਅਗਲੀ ਸਟੇਜ ਜਿਹੜਾ ਡੰਡੀ ਚੜ੍ਹਨ ਨੂੰ ਹੇਠੋਂ ਤਿਆਰ ਖੜੀਆਂ ਨੇਗੀਆਂ, ਕਿਉਂਕਿ ਜਨਵਰੀ ਦਾ ਮਹੀਨਾ ਲਾ ਲਓ, ਫਰਵਰੀ ਦੇ ਵਿੱਚ ਤਾਂ ਫਿਰ ਇਹ ਤੁਹਾਨੂੰ ਪਤਾ ਹੀ ਹੈ ਵੀ ਇੱਕੋ ਲਖਤ ਹੈ ਜਿਹੜੇ ਗਰੋਥ ਕਰ ਜਾਂਦੀਆਂ ਨੇਗੀਆਂ। ਚਾਹੇ ਤੁਹਾਡੀ ਕਣਕ 50 ਦਿਨ ਦੀ ਹੈ, ਚਾਹੇ 60 ਦਿਨ ਦੀ ਹੈ, ਚਾਹੇ 70 ਦਿਨ ਦੀ ਹੈ, ਜੇ ਤੁਹਾਨੂੰ ਲੱਗਦਾ ਵੀ ਮੇਰੀ ਕਣਕ ਹੈ ਜਿਹੜੀ ਨਰਮ ਹੈ, ਇਹ ਯੂਰੀਆ ਮੰਗਦੀ ਹੈ, ਤਾਂ ਆਪਾਂ ਸਭ ਤੋਂ ਪਹਿਲਾਂ ਜਿਹੜਾ ਉਹਦੇ ਵਿੱਚ ਯੂਰੀਆ ਤੱਤ ਹੈ ਜਿਹਨੂੰ ਨਾਈਟ੍ਰੋਜਨ ਕਹਿੰਦੇ ਆ, ਉਹਦੀ ਪੂਰਤੀ ਕਰੀਏ, ਕਿਉਂਕਿ ਉਹਦੀ ਜਿਹੜੀ ਜ਼ਰੂਰਤ ਹੈ ਕਣਕ ਨੂੰ ਬਹੁਤ ਜ਼ਿਆਦਾ ਹੈਗੀ। ਉਦੋਂ ਬਾਅਦ ਦੇ ਵਿੱਚ ਜਦੋਂ ਹੀ ਮੌਸਮ ਆਪਣਾ ਸਾਥ ਦਿੰਦਾ ਹੈਗਾ, ਤੇ ਸਾਫ਼ ਦੇ ਨਾਲ ਨਾਲ ਪੈਰ ਧਰਾ ਹੋ ਗਿਆ ਵਾਹਣ ਦੇ ਵਿੱਚ, ਉਦੋਂ ਬਾਅਦ ਵਿੱਚ ਆਪਾਂ ਜਿਹੜੀ ਗੁੱਲੀ ਡੰਡੇ ਵਾਲੀ ਹੈ ਸਪਰੇਅ, ਉਹ ਕਰਾਂਗੇ। ਕਿਉਂਕਿ ਕਿਸਾਨ ਭਰਾਵੋ, ਗੁੱਲੀ ਡੰਡਾ ਜਿਹੜਾ ਇੰਨਾ ਕੁ ਹਾਰਡ ਹੋ ਗਿਆ ਵੀ ਮਾਮੂਲੀ ਦਵਾਈਆਂ ਨਾਲ ਤਾਂ ਇਹਨੂੰ ਕੁਛ ਵੀ ਨਹੀਂ ਹੁੰਦਾ ਤੇ ਇਹ ਨਾ ਮਰੇ। ਹੁਣ ਜੇ ਆਪਾਂ ਐਕਸੀਅਲ ਦੀ ਗੱਲ ਕਰੀਏ, ਕਈ ਕਿਸਾਨ ਵੀਰ ਕਹਿੰਦੇ ਵੀ ਆ ਐਕਸਲ ਦੇ ਨਾਲ ਟੌਪਿਕ ਪਾਤੀ ਆਪਾਂ ਨੇ। ਮੈਂ ਪਿਛਲੇ ਸਾਲ ਕੀਤੀ ਸੀ, ਮੈਨੂੰ ਉਹਦਾ ਕੋਈ ਐਕਸਲ ਦਾ ਤੇ ਨਾਲ ਟੌਪਿਕ ਦਾ ਕੋਈ ਇੰਨਾ ਸੋਹਣਾ ਜਿਹੜਾ ਰਿਜ਼ਲਟ ਹੈ ਨਹੀਂ ਮਿਲਿਆ। ਹੋ ਸਕਦਾ ਮੇਰਾ ਕਰਨ ਦਾ ਤਰੀਕਾ ਗਲਤ ਹੋ ਗਿਆ ਹੋਵੇ, ਪਰ ਮੈਂ ਉਹਦੀ ਸ਼ੁਰੂਆਤ ਹੈ ਜਿਹੜੀ ਦਸੰਬਰ ਦੇ ਐਂਡ ਜੇ ਵਿੱਚ ਹੀ ਕਰਤੀ ਤੀ ਤੇ ਥੋੜ੍ਹਾ ਜਿਹਾ ਮੇਰੀ ਕਣਕ ਨੂੰ ਜਿੱਥੋਂ ਮੈਂ ਦੁਬਾਰੇ ਪ੍ਰੈਸ਼ਰ ਮਾਰਤਾ, ਉੱਥੇ ਧੱਕਾ ਵੀ ਮਾਰ ਗਈ ਤੀ। ਉਦੋਂ ਬਾਅਦ ਇੱਕ ਇੱਕ ਯੂਰੀਏ ਦੀ ਬੋਰੀ ਪਾ ਕੇ ਫਿਰ ਆਪਾਂ ਨੇ ਜਿਹੜੀ ਕਣਕ ਸੈੱਟ ਕੀਤੀ ਸੀ। ਤੇ ਹੁਣ ਕਿਸਾਨ ਭਰਾਵੋ, ਗੱਲ ਆਉਂਦੀ ਹੈ ਵੀ ਆਪਾਂ ਕਰੀਏ ਤਾਂ ਕਿਹੜੀ ਦਵਾਈ ਕਰੀਏ। ਕਿਸਾਨ ਭਰਾਵੋ, ਯੂਰੀਆ ਪੂਰਾ ਹੋਣ ਤੋਂ ਹਫ਼ਤਾ ਕੁ ਮਗਰੋਂ ਆਪਾਂ ਚਾਹੇ ਤਾਂ ਲੀਡਰ ਵਾਲਾ ਸ਼ਰਟ ਆ, ਉਹਦੇ ਵਿੱਚ ਟੌਪਿਕ ਮਿਲਾ ਲਈਏ, ਜਿਹਨੂੰ ਆਪਾਂ ਸਲਫੋਸਲਫਰਾਨ ਕਹਿੰਦੇ ਹੈਗੇ, ਉਹ ਵੀ ਕਰ ਸਕਦੇ ਹਾਂ। ਤੇ ਇੱਕ ਅਟਲਾਂਟਸ ਲਾ ਲਓ ਜਾਂ ਟੋਟਲ ਲਾ ਲਓ, ਉਹਦੇ ਵਿੱਚ ਵੀ ਆਪਾਂ ਡੇਢ ਪੈਕਟ ਜਾਂ ਦੋ ਪੈਕਟ ਇਹਦੇ ਟੌਪਿਕ ਦੇ ਮਿਲਾ ਕੇ ਉਹਦੀ ਵਰਤੋਂ ਵੀ ਕਰ ਸਕਦੇ ਆਂਗੇ। ਜੇ ਤੁਹਾਨੂੰ ਲੱਗਦਾ ਹੈ ਵੀ ਸਾਡੇ ਵਾਹਣ ਦੇ ਵਿੱਚ ਤਾਂ ਬਿਲਕੁਲ ਹੀ ਜਿਹੜਾ ਸਿਰ ਦੇ ਵਾਲਾਂ ਵਾਂਗੂ ਗੁੱਲੀ ਡੰਡਾ ਖੜਾ, ਵੀ ਇਹ ਦਵਾਈਆਂ ਨਾਲ ਕੰਟਰੋਲ ਨਹੀਂ ਕਰਨਾ, ਤਾਂ ਜਦੋਂ ਆਪਣਾ ਵਾਹਣ ਪੂਰੀ ਤਰ੍ਹਾਂ ਬੱਤ ਆ ਗਿਆ ਤਾਂ ਉਹਦੇ ਵਿੱਚ ਜਿਹੜੀ ਦਵਾਈ ਆਉਂਦੀ ਹੈ ਵੀ ACM 9 ਵੀ ਆਉਂਦੀ ਹੈ ਤੇ ਸ਼ਗਨ 2111, ਇਹਦੇ ਵਿੱਚ ਮੈਟਰੀਬਿਊਜਨ ਹੁੰਦਾ। ਘੱਟੋ ਘੱਟ ਇਹਨੂੰ 6 ਤੋਂ 7 ਵਿੱਘਿਆਂ ਦੇ ਵਿੱਚ ਵਿੱਚ ਇਹਦਾ ਡੱਬਾ ਪੈਣਾ ਚਾਹੀਦਾ ਹੈਗਾ, ਤਾਂ ਹੀ ਆਪਣੀ ਕਣਕ ਨੂੰ ਹੈ ਜਿਹੜਾ ਧੱਕਾ ਨਹੀਂ ਮਾਰਦੀ ਤੇ ਗੁੱਲੀ ਡੰਡੇ ਦਾ ਹੱਦ ਤੱਕ ਜਿਹੜਾ ਕੰਟਰੋਲ ਇਹ ਕਰ ਲੈਂਦੀ ਹੈਗੀ। ਜਿੰਨੀਆਂ ਵੀ ਆਪਣੀ ਮੈਟਰੀਬਿਊਜਨ ਵਾਲੀਆਂ ਸਪਰੇਹਾਂ ਨੇਗੀਆਂ, ਚਾਹੇ ਉਹ ਟੌਪਿਕ ਦੇ ਵਿੱਚ ਮਿਲਾ ਰਹੇ ਹੋ, ਚਾਹੇ ਸ਼ਗਨ 2111, ਚਾਹੇ ACM 9 ਹੈ, ਕਿਉਂਕਿ ਬਹੁਤ ਸਖਤ ਜਿਹੜਾ ਟੈਕਨੀਕਲ ਹੈ ਇਹ, ਤੇ ਇਹਨੂੰ ਕਰਨਾ ਹੈ ਪੂਰਾ ਧਿਆਨ ਨਾਲ ਕਿਸਾਨ ਭਰਾਵੋ। ਜਿਹਦੋਂ ਮਰਜ਼ੀ ਤੁਸੀਂ ਲੈ ਰਹੇ ਹੋ ਦੁਕਾਨਦਾਰ ਤੋਂ, ਤਾਂ ਜੇ ਉਹ ਕਹਿੰਦਾ ਵੀ ਤੁਹਾਨੂੰ ਵੀ ਇੱਕ ਕਿੱਲੇ 'ਚ ਪਾ ਦੇ ਯਾਰ, ਕੋਈ ਚੱਕਰ ਨਹੀਂ ਹੈਗਾ, ਪਰ ਮੈਂ ਨਹੀਂ ਕਹਿੰਦਾ ਵੀ ਇਹਨੂੰ ਇੱਕ ਏਕੜ ਵਿੱਚ ਵਰਤੀਏ। ਘੱਟੋ ਘੱਟ 6 ਤੋਂ 7 ਵਿੱਘਿਆਂ ਦੇ ਵਿੱਚ ਜੇ ਤੁਸੀਂ ਪਹਿਲੀ ਵਾਰੀ ਕਰ ਰਹੇ ਹੋ, ਜੇ ਤੁਹਾਡਾ ਨਿੱਜੀ ਤਜਰਬਾ ਇਹਨਾਂ ਦਵਾਈਆਂ ਪ੍ਰਤੀ ਵੀ ਸਾਡਾ ਕੋਈ ਨੁਕਸਾਨ ਨਹੀਂ ਕਰਦੀਆਂ, ਤਾਂ ਤੁਸੀਂ ਆਪਦੀ ਮਰਜ਼ੀ ਦੇ ਹਿਸਾਬ ਨਾਲ ਜਿਵੇਂ ਮਰਜ਼ੀ ਕਰ ਸਕਦੇ ਹੋਗੇ। ਜਾਣੀ ਮੇਰੇ ਹਿਸਾਬ ਦੇ ਨਾਲ ਮੈਂ ਵੀ ਪਿਛਲੇ ਸਾਲ ਜਿਹੜਾ ਸ਼ਗਨ 2111 ਦਾ ਟ੍ਰਾਇਲ ਲਾਇਆ ਸੀਗਾ, ਉਹ ਮੈਂ 8 ਵਿੱਘਿਆਂ ਤੇ ਲਾਇਆ ਸੀ। 8 ਵਿੱਘਿਆਂ ਦੇ ਵਿੱਚ ਵੀ ਉਹਨੇ ਤੁਸੀਂ ਐਂ ਲਾ ਲਓ ਵੀ 80 ਤੋਂ 70% ਹੈ ਜਿਹੜਾ ਗੁੱਲੀ ਡੰਡੇ ਤੇ ਕਾਬੂ ਕਰ ਲਿਆ ਸੀ। ਇੱਕ ਗੱਲ ਹੋਰ, ਜੇ ਤੁਹਾਡੇ ਵਾਹਣ ਦੇ ਵਿੱਚ 70 ਤੋਂ 80% ਵਾਹਣ ਸਾਫ਼ ਹੈ, 20% ਯੂਰੀਆ, ਆਹ ਸੌਰੀ ਵੀ ਗੁੱਲੀ ਡੰਡਾ ਹੈ ਜਾਂ ਨਦੀਨ ਨੇਗੇ, ਤਾਂ ਉਹ ਝਾੜ ਤੇ ਕੋਈ ਐਡਾ ਜ਼ਿਆਦਾ ਮਾੜਾ ਫਰਕ ਅਸਰ ਨਹੀਂ ਪਾਉਂਦੇ, ਘਬਰਾਉਣ ਦੀ ਕੋਈ ਲੋੜ ਨਹੀਂ। ਜੇ ਨਹੀਂ ਕਰਨੀ ਤਾਂ ਤਾਂ ਵੀ ਚੱਲ ਜੂਗਾ। ਜੇ ਤੁਹਾਨੂੰ ਲੱਗਦਾ ਹੈ ਵੀ ਇਹਨੇ ਕਣਕ ਤਾਂ ਹੋਣ ਹੀ ਨਹੀਂ ਦੇਣੀ, ਵੀ ਆਪਣੇ ਤਾਂ ਗੁੱਲੀ ਡੰਡੀ ਬਹੁਤ ਜ਼ਿਆਦਾ ਹੈਗਾ, ਤਾਂ ਤੁਸੀਂ ਇਹ ਜਿਹੜਾ ਫੈਸਲਾ ਆਪਣੀ ਕਣਕ ਤੇ ਲੈ ਸਕਦੇ ਹੋਗੇ।
ਕਿਸਾਨ ਭਰਾਵੋ, ਜਿੰਨੀ ਵੱਡੀ ਜਿਵੇਂ ਕਣਕ ਹੋ ਗਈ, ਮੈਂ ਇਸ ਸਾਲ ਜਿਹੜਾ ਵਾਹਣ ਮੇਰਾ ਗਿੱਲਾ ਹੈ, ਤਕਰੀਬਨ ਜੇ ਮੈਂ ਗੁੱਲੀ ਡੰਡੇ ਵਾਲੀ ਸਪਰੇਅ ਵੀ ਕਰੂੰਗਾ ਤਾਂ 28 29, ਜੇ ਵਾਹਣ ਵੱਤ ਆ ਗਿਆ ਤਾਂ ਕਰੂੰਗਾ, ਜਾਣੀ ਮੈਂ ਗਿੱਲੇ ਦੇ ਵਿੱਚ ਬਿਲਕੁਲ ਸਪਰੇਅ ਨਹੀਂ ਕਰਦਾ ਹੈਗਾ, ਕਿਉਂਕਿ ਗੁੱਲੀ ਡੰਡਾ ਜਿਹੜਾ ਕਣਕ ਦੇ ਉੱਪਰ ਦੀ ਦਿਖਾਈ ਆਪਾਂ ਨੂੰ ਦੇਣ ਲੱਗ ਜਾਂਦਾ। ਜਦੋਂ ਆਪਾਂ ਸਪਰੇਅ ਕਰ ਦਿਆਂਗੇ ਤਾਂ ਉਹ ਪੱਤਿਆਂ ਤੇ ਪ੍ਰੋਪਰ ਪੈ ਜਾਂਦਾ ਹੈਗਾ। ਜਦੋਂ ਆਪਾਂ ਦੂਈ ਸਕੂਟਰੀ ਵਾਲੇ ਪੰਪ ਨਾਲ ਸਪਰੇਅ ਕਰ ਦਿਆਂਗੇ, ਉਹਦਾ ਧੂੜਾ ਜ਼ਿਆਦਾ ਬਣ ਜਾਂਦਾ ਤੇ ਉਹ ਗੁੱਲੀ ਡੰਡਾ ਜਿਹੜਾ ਆਪਣਾ ਥੋੜ੍ਹਾ ਨਿਆਣਾ ਹੇਠਾਂ ਹੁੰਦਾ ਹੈਗਾ, ਉਹ ਕਣਕ ਦੇ ਪੱਤਿਆਂ ਤੇ ਜ਼ਿਆਦਾ ਜਿਹੜੀ ਅਸਰ ਕਰਦੀ ਹੈ ਦਵਾਈ ਤੇ ਗੁੱਲੀ ਡੰਡੇ ਤੇ ਘੱਟ ਪੈਂਦੀ ਹੈ। ਇਸ ਕਰਕੇ ਆਪਣੀ ਜਿਹੜੀ ਕਣਕ ਦੇ ਵਿੱਚ ਗੁੱਲੀ ਡੰਡਾ ਆਪਾਂ ਤੋਂ ਕੰਟਰੋਲ ਨਹੀਂ ਹੁੰਦਾ ਗਾ। ਕਈ ਕਿਸਾਨ ਵੀਰਾਂ ਦੇ ਕਮੈਂਟ ਆਉਂਦੇ ਨੇ ਵੀ ਅਸੀਂ ਨੇ ਜਿੰਦੂਆ ਜਾਂ ਮੋਮੋ ਜੀ ਦਾ ਇਸਤੇਮਾਲ ਕੀਤਾ ਹੈਗਾ। ਇੱਕ ਵੀਰ ਦਾ ਕਮੈਂਟ ਸੀਗਾ, ਉਹ ਕਹਿੰਦਾ ਵੀ ਮੈਂ 30 ਦਿਨਾਂ ਦੀ ਕਣਕ ਤੇ ਜਿਹੜਾ ਆਪਣਾ ਪਾਣੀ ਲਾਇਆ ਹੈਗਾ। ਕਿਸਾਨ ਵੀਰੋ, ਇਹਨੂੰ 21ਵੇਂ 22ਵੇਂ ਦਿਨ ਰਮਾ ਦਿਆ ਕਰੋ, ਤਾਂ ਹੀ ਆਪਾਂ ਨੂੰ ਜਿਹੜਾ ਇਹਦਾ ਰਿਜ਼ਲਟ ਹੈ ਸੋਹਣਾ ਵੇਖਣ ਨੂੰ ਮਿਲਦਾ, ਕਿਉਂਕਿ ਇਹ ਦਵਾਈਆਂ ਨੇ ਜਿਹੜੀਆਂ 60 ਤੋਂ 70% ਜਿਹੜਾ ਨਦੀਨਾਂ ਨੂੰ ਕਾਬੂ ਕਰਦੀਆਂ ਨੇ, 100% ਇਹ ਕਾਬੂ ਨਹੀਂ ਕਰਦੀਆਂ। ਸੋ ਧੰਨਵਾਦ, ਸਤਿ ਸ੍ਰੀ ਅਕਾਲ।